ਮੈਂ ਨਾ ਜੇ ਲਾਠੀ ਚਾਰਜ ਦਾ ਹੁਕਮ ਦਿੰਦੇ ਲੈ ਲਾ, ਮਾਸਾ ਨਹੀਂ ਤੇਰੇ ਤੇ ਗਿਲਾ, ਚਲਾ ਲਾ। ਜੇ ਤੇਰੇ ਤੇ ਗਿਲਾ ਹੋਊ ਤਾਂ ਮੈਨੂੰ ਕਹਿ ਦੀ। ਫਿਰ ਇਹਨੂੰ ਕਰੀਏ ਨਾ। ਤੁਸੀਂ ਤੁਸੀਂ ਸਾਨੂੰ ਛਲ ਕਰਕੇ ਇਹ ਭੁੱਖਾ ਖਾਂਦੇ ਆ, ਕਿਉਂ ਨਹੀਂ ਦੱਸਿਆ? ਜਵਾਬ ਦੇ ਦਿੰਦੇ ਹੋ। ਹਾਂ, ਗੱਲ ਗਲਤ ਆ ਵੀ ਫੇਰ ਗੱਲ ਮੈਂ ਨਾ ਪਿੱਛੇ ਹਟ ਜਾ, ਤੂੰ ਸਾਨੂੰ ਜਾਣਦਾ ਨਹੀਂ। ਨਹੀਂ ਵਾਲੀਆ ਸਾਹਿਬ, ਪਹਿਲੀ ਵਾਰ ਮੈਚ ਪਿਆ। ਮੈਂ ਨਾ ਪਿੱਛੇ ਹਟ ਜਾ, ਨਹੀਂ ਅਸੀਂ ਅੱਗੇ ਵਧਦੇ ਆ। ਮੰਨ ਲਈ ਨਾ, ਫਿਰ ਪਿੱਛੇ ਹਟ ਜਾ, ਪਿੱਛੇ ਹਟ ਜਾ, ਫਿਰ ਪਿੱਛੇ ਹਟ ਜਾ। ਉਹ ਕਾਕਾ ਗਾੜੀ ਜਾਣਾ, ਪਿੱਛੇ ਹਟ ਜਾਓ, ਆਪਣੇ ਪਛਾਓ, ਪਿੱਛੇ ਹਟ ਜਾਓ, ਪਿੱਛੇ ਹਟੋ, ਪਿੱਛੇ ਹਟੋ। ਉਹ ਕਾਕਾ ਗਾਂਹ ਨਹੀਂ ਜਾਣਾ, ਗਾਂਹ ਨਹੀਂ ਜਾਣਾ, ਮੈਂ ਕਹਤਾ ਨਹੀਂ ਜਾਣਾ ਗਾੜੀ। ਪਿੱਛੇ ਹਟ ਜਾਓ, ਪਿੱਛੇ ਲੈ ਕੇ ਬੰਦਾ ਲਿਆਓ, ਕਿਹਦੇ ਨਾਲ ਗੱਲ ਕਰੀਏ। ਵਾਲੀਆ ਸਾਹਿਬ, ਪਿੱਛੇ ਹਟ ਜਾਓ, ਮੈਂ ਨਾ ਵਾ ਗਲਤ ਕਰ ਰਹੇ ਨੇ। ਨਹੀਂ, ਡੀਐਸਪੀ ਸਾਹਿਬ ਠੀਕ ਨਹੀਂ ਹੈ, ਪਿੱਛੇ ਹਟ ਜਾਓ, ਸਾਨੂੰ ਬੰਦਾ ਲਿਆਓ, ਗੱਲ ਕਿਹਦੇ ਨਾਲ ਕਰੀਏ।
ਉਹ ਹੜ੍ਹਾਂ ਦਾ ਜਿਹੜਾ ਮੁਆਵਜ਼ਾ ਦੇਣ ਆਏ ਆ, ਔਰ ਹੜ੍ਹਾਂ ਦੇ ਮੁਆਵਜ਼ੇ ਦੇ ਵਿੱਚ ਸਾਡੀ ਮੰਗ ਸੀ ਵੀ ਸੱਤਰ ਹਜ਼ਾਰ ਰੁਪਇਆ ਪ੍ਰਤੀ ਏਕੜ ਜਿਹੜਾ ਵਾ ਉਹ ਮੁਆਵਜ਼ਾ ਦਿੱਤਾ ਜਾਵੇ। ਵੀਹ ਵੀਹ ਹਜ਼ਾਰ ਰੁਪਇਆ ਦਾ ਅੱਜ ਅਨਾਉਂਸਮੈਂਟ ਕਰ ਰਹੇ ਨੇ, ਹਜੇ ਡਿਟੇਲਸ ਆਊਗੀ। ਸਾਡੀ ਡਿਟੇਲ ਆ ਵੀ ਆਪਣੇ ਨਜ਼ਦੀਕੀਆਂ ਨੂੰ ਮੁਆਵਜ਼ਾ ਦਿੱਤਾ ਗਿਆ। ਜੱਟੇ ਪਿੰਡ ਤੋਂ ਅਸੀਂ ਬਹੁਤ ਸਾਰੇ ਪਿੰਡਾਂ ਤੋਂ ਰਿਪੋਰਟ ਕੱਢੀ ਆ, ਉਹ ਕਹਿੰਦੇ ਬਹੁਤ ਸਾਰਿਆਂ ਦੇ ਚੈੱਕ ਬਣੇ ਕੱਟੇ ਗਏ ਵੀ ਕੋਈ ਦੂਜਾ ਕਿਸਾਨ ਨਾ ਚਲਿਆ ਜਾਵੇ, ਵਿਰੋਧ ਨਾ ਕਰ ਦੇਵੇ। ਅਸੀਂ ਕਹਿੰਦੇ ਫ੍ਰੀ ਐਂਡ ਫੇਅਰ ਸਾਰਿਆਂ ਪੰਜਾਬ ਮੁੱਖ ਮੰਤਰੀ ਜਦੋਂ ਬਣ ਗਏ ਉਹਨਾਂ ਲਈ ਸਾਰੇ ਕਿਸਾਨ ਇੱਕੋ ਜਿਹੇ ਨੇ, ਫ੍ਰੀ ਐਂਡ ਫੇਅਰ ਦੇਣਾ ਸੀ। ਪਹਿਲੀ ਗੱਲ ਤਾਂ ਪਹਿਲੇ ਦਿਨ ਮੁਆਵਜ਼ਾ ਹੈ ਬਹੁਤ ਘੱਟ ਹੈਗਾ, ਠੀਕ ਆ। ਹਜੇ ਪਸ਼ੂਆਂ ਦਾ ਕੀ ਕੀਤਾ, ਦੂਜਾ ਕੀ ਦਿੱਤਾ, ਹਜੇ ਕਹਿੰਦੇ ਹੜ੍ਹਾਂ ਵਾਲੀ ਦਾ ਦੇਣਾ, ਅਸੈਸਮੈਂਟ ਚੱਲ ਰਹੀ। ਕਦੋਂ ਤੱਕ ਅਸੈਸਮੈਂਟ ਚੱਲੂ? ਪੰਤਾਲੀ ਦਿਨ ਤਾਂ ਤੁਹਾਡੇ ਲੰਘੇ, CM ਸਾਹਿਬ ਨੇ ਕਿਹਾ ਇਹ ਅਸੈਸਮੈਂਟ ਚੱਲਦੀ ਰਹੀ। ਇਹ ਵੀ ਬਾਈ ਇਲੈਕਸ਼ਨ ਕਰਕੇ, ਬਾਈ ਇਲੈਕਸ਼ਨ ਨੂੰ ਧਿਆਨ ਵਿੱਚ ਰੱਖਦਿਆਂ ਪਹਿਲੋਂ ਇਹ ਚੁਣਿਆ ਗਿਆ ਤਰਨ ਤਾਰਨ ਵਾਲੀ ਨੂੰ, ਅਸੀਂ ਲੋਕਾਂ ਨੂੰ ਖੁਸ਼ ਕਰੀਏ। ਤਾਂ ਦੇਖੋ, ਅਸੀਂ ਕਹਿੰਦੇ ਮੁੱਖ ਮੰਤਰੀ ਸਾਹਿਬ ਇੱਕ ਕੋਈ ਕਿੱਲਾ ਵਿਖਾ ਦੇਣ ਵੀ ਗੰਨੇ ਦੀ ਗਰਦੌਰੀ ਕੀਤੀ, ਵੱਡਾ ਹਿੱਸਾ ਗੰਨੇ ਦਾ ਇਸ ਇਲਾਕੇ 'ਚ ਹੈ ਨਾ। ਗੰਨੇ ਦਾ ਇੱਕ ਲੱਖ ਰੁਪਇਆ ਮੰਗਦੇ ਸੀ, ਤਿੰਨ ਲੱਖ ਦਾ ਗੰਨਾ ਵਾ, ਗੰਨੇ ਦੀ ਗਰਦਾਵਰੀ ਤੱਕ ਨਹੀਂ ਕੀਤੀ ਹੈਗੀ ਜੋ ਸਾਨੂੰ ਲੱਗਦਾ। ਤੇ ਫਿਰ ਇਹ ਫੇਕ ਹੀ ਕਰਨ ਆਏ ਨਾ। ਇਹ ਸਵਾਲ ਜਵਾਬ ਸੀ। ਪਰਾਲੀ ਵਾਲੇ ਮਸਲੇ ਦੇ ਸਾਡੇ ਸਵਾਲ ਜਵਾਬ ਸੀ ਵੀ ਅਸੀਂ ਪ੍ਰਦੂਸ਼ਣ ਲਈ ਜ਼ਿੰਮੇਵਾਰ ਨਹੀਂ ਹੈਗੇ, ਅਸੀਂ ਨਹੀਂ ਪਰਾਲੀ ਸਾੜਨਾ, ਕੋਈ ਹੱਲ ਤਾਂ ਤੁਹਾਡੇ ਕੋਲ ਹੈਗਾ ਨਹੀਂਗਾ।
ਪੁਲਿਸ ਨੇ ਅੱਜ ਬਲ ਪ੍ਰਯੋਗ ਕੀਤਾ ਤੁਹਾਡੇ ਤੇ।
ਠੀਕ ਆ, ਸੁਣਿਓ ਮੇਰੀ ਬੇਨਤੀ, ਉਹ ਪਰਾਲੀ ਵਾਲੇ ਸਵਾਲ ਵੀ ਸੀ ਵੀ ਸਾਨੂੰ ਕਿਉਂ ਝੂਠ ਤੁਹਾਡੇ ਜੱਜ ਕਹੀ ਜਾਂਦੇ ਅਸੀਂ ਦੋਸ਼ੀ ਨਹੀਂ। ਡੀਏਪੀ ਖਾਦ ਉਂਝ ਨਹੀਂ ਮਿਲ ਰਹੀ ਹੈਗੀ। ਜਿਹੜਾ ਬਿਜਲੀ ਬੋਰਡ ਨੂੰ ਬਿਜਲੀ ਸੋਧ ਬਿੱਲ ਵੀਹ ਸੌ ਪੱਚੀ ਨਿੱਜੀ ਹੱਥਾਂ ਵਿੱਚ ਦੇਣ ਜਾ ਰਹੇ, ਚਿੱਠੀ ਮੇਰੇ ਕੋਲ ਪਈ, ਪ੍ਰੈਸ ਨੂੰ ਦੇਤੀ ਆ, ਉਹਦੇ ਬਾਰੇ ਭਗਵੰਤ ਮਾਨ ਸਾਹਿਬ ਕੀ ਕਹਿੰਦੇ ਹੈਗੇ, ਇਹ ਵੀ ਸਾਡੇ ਸਵਾਲ ਸੀ। ਰਣਜੀਤ ਸਾਗਰ ਡੈਮ ਤੁਹਾਡੇ ਨਿਯੰਤਰਣ 'ਚ ਹੈ, ਅਸੀਂ ਸਪਸ਼ਟ ਕਹਿੰਦੇ ਮੈਨ ਮੇਡ ਹੈ ਹੜ੍ਹ, ਇਹ ਤੁਸੀਂ ਛੱਡ ਕੇ ਕੇਂਦਰ ਵਾਂਗ ਸਾਨੂੰ ਰੋੜਿਆ, ਉਹਦੇ ਤੇ ਕੋਈ ਜਵਾਬ ਦੇ ਦੇ ਦਿਓ ਸਾਨੂੰ। ਜਾਂ ਖਨੌਰੀ ਸ਼ੰਭੂ ਤੋਂ ਸਾਨੂੰ ਕੁੱਟ ਕੇ ਕਿਉਂ ਉਠਾ ਲਿਆ, ਕੀ ਕੇਂਦਰ ਨਾਲ ਰਲ ਕੇ ਉਠਾ ਲਿਆ ਸੀ? ਇਹ ਸਾਰੇ ਸਵਾਲ ਸੀ ਜਿਹੜੇ ਪੀਸਫੁਲੀ ਢੰਗ ਨਾਲ ਉਹ ਡੈਮੋਕ੍ਰੇਸੀ 'ਚ ਆਪਣਾ ਪ੍ਰੋਗਰਾਮ ਕਰਦੇ, ਅਸੀਂ ਕਰਦੇ।
ਪ੍ਰਸ਼ਾਸਨ ਨੇ ਤੁਹਾਨੂੰ ਵਿਸ਼ਵਾਸ ਚ ਲਿਆ ਸੀਗਾ ਮਿਲਾਉਣ ਦਾ?
ਕੋਈ ਵਿਸ਼ਵਾਸ, ਦੇਖੋ ਸਪਸ਼ਟ ਸੀਗਾ ਵੀ ਅਸੀਂ ਗੱਲ ਕਰਕੇ ਦੱਸਦੇ ਨਾ, ਕਿਸੇ ਨੇ ਇਹ ਕਿਹਾ ਸੀ ਵੀ ਅਸੀਂ ਗੱਲ ਕਰਾਵਾਂਗੇ, ਵਿਸ਼ਵਾਸ ਨਹੀਂ। ਮੈਂ ਕਿਹਾ ਗੱਲ ਕਰਕੇ, ਗੱਲ ਕਰਕੇ ਸਾਨੂੰ ਦੱਸਿਆ ਹੀ ਨਹੀਂ।
ਹੂੰ।
ਫਿਰ ਭਾਈ ਅਸੀਂ ਅੱਗੇ ਵਧੇ ਆ, ਅੱਗੇ ਕਿਸਾਨ ਵਧੇ ਆ, ਧੱਕਾ ਮੁੱਕੀ ਹੋਈ ਆ, ਪੱਗ ਪੱਗਾਂ ਲੱਥੀਆਂ ਵਾ, ਬੰਦੇ ਸਾਡੇ ਕੁੜਤੇ ਪਾਟੇ ਆ, ਮੋਬਾਈਲ ਡਿੱਗੇ ਆ, ਬਟੂਏ ਕੱਢੇ ਗਏ ਪੁਲਿਸ ਵੱਲੋਂ, ਸਾਰਾ ਕੁਝ ਆ। ਅਸੀਂ ਸਪਸ਼ਟ ਤੁਹਾਡੇ ਚੈਨਲ ਤੇ ਕਹਿਣਾ ਚਾਹੁੰਦੇ ਆ ਵੀ ਇਹ ਬੇਭਰੋਸਗੀ ਆ। ਇੱਥੇ ਡੀਜੀਪੀ ਪੰਜਾਬ ਨੇ, ਸਾਡਾ ਪ੍ਰਸ਼ਾਸਨ ਨਾਲ ਕੋਈ ਨਹੀਂ, ਮੁੱਖ ਮੰਤਰੀ ਪੰਜਾਬ ਨਾਲ ਹੁਣ ਅੱਗੇ ਜਾ ਕੇ ਵੱਜਾਂਗੇ। ਇਹੋ ਜਿਹਾ ਨਾਨਕਾ ਇੱਥੇ ਕਾਫੀ ਧੱਕਾ ਮੁੱਕੀ ਹੋਈ ਆ। ਆਪਾਂ ਜਿੱਥੋਂ ਤੱਕ ਜਾ ਸਕਦੇ ਨਾਕੇ ਤੋੜ ਕੇ ਅੱਗੇ ਵੀ ਗਏ ਆ, ਪਰ ਅਸੀਂ ਪ੍ਰਸ਼ਾਸਨ ਨੂੰ ਕਹਿੰਦੇ ਵੀ ਇਸ ਢੰਗ ਦਾ ਬੇਭਰੋਸਾ ਨਹੀਂ ਹੋਣਾ ਚਾਹੀਦਾ। ਠੀਕ ਆ, ਤੁਸੀਂ ਸਾਡੇ ਨਾਲ ਗੱਲ ਕੀਤੀ ਆ, ਤੁਹਾਡੀ ਗੱਲ CM ਸਾਹਿਬ ਮੰਨਦੇ ਤਾਂ ਵੀ ਦੱਸ ਦਿਓ, ਨਹੀਂ ਮੰਨਦੇ ਤਾਂ ਵੀ ਦੱਸ ਦਿਓ। ਤੋ ਸਾਨੂੰ ਤਾਂ ਆਪ ਤੁਹਾਡੇ ਮੀਡੀਆ ਤੇ ਵੀ ਗਿਲਾ ਵੀ ਜਿੰਨਾ ਮੀਡੀਆ ਅੰਦਰ ਸੀ ਸਾਡੇ ਕੋਲ ਕਰੋੜਾਂ ਨਹੀਂ ਹੈ। ਜੇ ਕਰੋੜਾਂ ਸਾਥੋਂ ਵੀ ਹੁੰਦੇ, ਸਾਡੇ ਵੀ ਅਸੀਂ ਖਰੀਦਣ ਜੋਗੇ ਹੁੰਦੇ, ਸ਼ਾਇਦ ਅਸੀਂ ਵੀ ਮੀਡੀਆ ਇੱਥੇ ਸੱਦ ਲੈਂਦੇ ਹੈਗੇ।
ਹੁਣ ਅਗਲਾ ਅਗਲਾ ਟਾਰਗੇਟ ਕੀ ਹੈਗਾ ਹੁਣ ਅਗਲਾ?
ਹਾਂ, ਦੇਖੋ, ਆਉਣ ਵਾਲੇ ਦਿਨ ਸਾਡਾ ਪ੍ਰੋਗਰਾਮ ਕਿਸਾਨ ਮਜ਼ਦੂਰ ਮੋਰਚੇ ਦਾ ਚੱਲਦਾ ਰਹੂਗਾ। ਜਿੱਥੇ ਵੀ ਕੋਈ ਐਮਐਲਏ ਜਾਊਗਾ, ਮੰਤਰੀ ਜਾਊਗਾ, ਅਸੀਂ ਪੀਸਫੁਲੀ ਢੰਗ ਨਾਲ ਸਵਾਲ ਜਵਾਬ ਕਰਨ ਜਾਂਦੇ ਰਹਾਂਗੇ।